ਇਸ ਵੇਲੇ ਜਿਹੜੀ ਸਰਫ ਦੀ ਸੇਵਾ ਚੱਲਦੀ ਆ, ਉੱਥੇ ਸੰਗਤ ਆ ਦੇਖੋ, ਸਾਰੇ ਜਣੇ ਮੋਟਰਸਾਈਕਲਾਂ ਤੇ, ਸਕੂਟਰੀਆਂ ਤੇ ਆ ਰਹੇ ਆ। ਆਪਾਂ ਗੱਲ ਕਰਨ ਦੀ ਕਿਸੇ ਨਾਲ ਕੋਸ਼ਿਸ਼ ਕਰਦੇ ਆ। ਆਜੋ ਖਾਲਸਾ ਜੀ, ਅੱਗੇ ਚੱਲਦੇ, ਦੇਖਦੇ ਕਿਹਨੂੰ ਹੁਕਮ ਹੁੰਦਾ। ਸੰਗਤ ਆ ਦੇਖੋ, ਆਹ ਨਿੱਕਾ ਜਿਹਾ ਬੱਚਾ ਲੈ ਕੇ ਭੈਣ। ਭੈਣ, ਇਹ ਵੀ ਸੇਵਾ ਕਰਨ?
ਹਾਂਜੀ।
ਇਹ ਜਿੱਦਾਂ ਹੁਣ ਨਿੱਕੀ ਉਮਰ ਤੋਂ ਹੀ ਦੇਖੂਗੇ, ਫੇਰ ਹੀ ਰੱਬ ਵਾਲੇ ਪਾਸੇ ਲੱਗੂਗੇ।
ਫੇਰ ਹੀ ਮਹਾਰਾਜ ਵਾਲੇ ਬੰਨੇ ਲੱਗਣਗੇ। ਜੇ ਅਸੀਂ ਇਹਨਾਂ ਨੂੰ ਨਾਲ ਲਿਆਵਾਂਗੇ ਤੇ ਮਹਾਰਾਜ ਵਾਲੇ ਬੰਨੇ ਲੱਗਣਗੇ।
ਚਲੋ ਭਾਗਾਂ ਵਾਲੇ ਆ ਜੀ, ਸਾਨੂੰ ਤਾਂ ਇੱਥੇ ਨਿੱਕੇ ਹੁੰਦਿਆਂ ਨੂੰ ਪਤਾ ਹੀ ਨਹੀਂ ਹੁੰਦਾ ਜੀ ਕੁਝ। ਇਹ ਚਲੋ ਬਾਬੇ ਦੇ ਦਰ ਤੇ ਆਉਣ ਲੱਗ ਪਏ।
ਨਹੀਂ, ਬਾਬਾ ਜੀ ਦੀ ਵਾਧੂ ਕਿਰਪਾ।
ਵਾਧੂ ਕਿਰਪਾ ਜੀ, ਭੈਣ ਕਹਿੰਦੀ ਵਾਧੂ ਕਿਰਪਾ। ਆ ਦੇਖੋ, ਇੱਕ ਆਹ ਬੈਠਾ ਮੂਹਰੇ, ਤੂੰ ਵੀ ਸੇਵਾ ਕਰਨ?
ਨਹੀਂ।
ਹਾਂਜੀ।
ਨਹੀਂ, ਮੱਥਾ ਟੇਕਣ ਚੱਲੇ ਆ ਇੱਧਰੋਂ, ਵੈਸੇ ਲੰਘਦੇ ਪਏ ਆ।
ਅੱਛਾ, ਮੱਥਾ ਟੇਕਣ ਆਏ ਆ। ਠੀਕ ਹੈ, ਠੀਕ ਹੈ ਜੀ। ਇਹ ਕਹਿੰਦੇ ਅਸੀਂ ਲੰਘਣ ਲੱਗੇ, ਮੱਥਾ ਟੇਕਣ ਆਏ ਆ। ਇੱਧਰ ਬਾਬਾ ਜੀ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ ਫਤਿਹ।
ਸੇਵਾ ਕਰਨ ਆਏ ਜੀ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਜੀ?
ਨਾਲ ਹੀ ਸ਼ਹੀਦ ਊਧਮ ਸਿੰਘ ਨਗਰੋਂ।
ਬਾਬਾ ਜੀ, ਇੰਨਾ ਸੰਗਤ ਦਾ ਪਿਆਰ ਦੇਖ ਕੇ ਕੀ ਮਹਿਸੂਸ ਹੁੰਦਾ?
ਉਹ ਮੈਂ ਕਿਹਾ ਜੈ ਜੈਕਾਰ ਹੈਗੀ ਆ, ਬਾਬਾ ਜੀ ਸਾਰਿਆਂ ਝੋਲੀਆਂ ਭਰਦੇ।
ਏਦਾਂ ਨਹੀਂ ਲੱਗਦਾ ਜਿੱਦਾਂ ਕਿਸੇ ਹੋਰ ਹੀ ਸੰਸਾਰ ਵਿੱਚ ਆ ਗਏ ਹੁੰਦੇ?
ਵੱਖਰੀ ਵੱਖਰੀ ਜੀ, ਸਵਰਗ ਹੈ।
ਹਾਂਜੀ।
ਸਵਰਗ ਚ ਦੁਨੀਆ ਦੀ।
ਵਾਹਿਗੁਰੂ।
ਸਵਰਗ ਹੈਗਾ ਵਾ।
ਵਾਹਿਗੁਰੂ।
ਸਵਰਗ ਹੈਗਾ।
ਅੰਦਰ ਜੀ ਸੰਗਤ ਦੇਖੋ, ਨਿੱਕੇ ਨਿੱਕੇ ਬੱਚੇ ਸਾਲ ਸਾਲ, 2-2 ਸਾਲ, 3-3 ਸਾਲ ਦੇ ਆਪਣੇ ਮਾਪਿਆਂ ਨਾਲ ਸੇਵਾ ਕਰ ਰਹੇ।
ਬਹੁਤ ਨਜ਼ਾਰੇ ਲੈ ਰਹੇ, ਬਹੁਤ ਅਸੀਸਾਂ ਲੈ ਰਹੇ ਬਾਬਾ ਦੀਪ ਸਿੰਘ। ਬਾਬਾ ਜੀ ਦੀ ਜੈ ਜੈਕਾਰ ਹੋ ਰਹੀ ਹੈ।
ਵਾਹਿਗੁਰੂ।
ਧੰਨ ਧੰਨ ਬਾਬਾ ਦੀਪ ਸਿੰਘ ਜੀ।
ਧੰਨ ਧੰਨ ਬਾਬਾ ਦੀਪ ਸਿੰਘ ਜੀ। ਇੱਧਰ ਸੰਗਤ ਤੁਹਾਨੂੰ ਨਾਲ ਨਾਲ ਦਿਖਾਈ ਵੀ ਜਾਂਦੇ, ਸਿੰਘ ਸਾਹਿਬ ਸਾਡੇ ਥੋੜਾ ਹੌਲੀ ਤੁਰਦੇ ਆ, ਨਾਲ ਨਾਲ ਤੁਹਾਨੂੰ ਦਿਖਾਲੀ ਵੀ ਜਾਂਦੇ ਆ। ਹੋਰ ਕਿਸੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਵੇਲੇ ਸੰਗਤ ਆ ਰਹੀ ਆ, ਉਹ ਦੇਖੋ ਇੱਕ ਬੱਚਾ ਹੋਰ ਲੈ ਕੇ ਵੀਰ ਆ ਰਿਹਾ, ਉਹਦੇ ਵੱਲ ਵੀ ਤੁਹਾਨੂੰ ਦਰਸ਼ਨ ਦਾ ਰਿਹਾ। ਦੇਖੋ ਨਿੱਕਾ ਜਿਹਾ ਬੱਚਾ, ਇਹ ਵੀ ਸੇਵਾ, ਭਾਜੀ ਸੇਵਾ ਕਰਨ ਚੱਲੇ, ਮੱਥਾ ਟੇਕਣਾ ਹੈ?
ਕਦੋਂ? ਅੱਛਾ, ਹਾਂ, ਕਿਆ?
ਹਾਂਜੀ, ਦੱਸੋ।
ਕਿਆ? ਹਾਂਜੀ, ਕਿ ਮੱਥਾ ਟੇਕਣ ਆਏ ਆ।
ਭਾਈ ਇਹ ਜਿੱਦਾਂ ਨਿਆਣਿਆਂ ਵਿੱਚ ਇਹਦਾ ਉਤਸ਼ਾਹ, ਜਿੱਦਾਂ ਇਹ ਮਾਪਿਆਂ ਦੇ ਵੱਲੋਂ ਸੰਸਕਾਰ ਹੁੰਦੇ ਆ, ਬਾਬਾ ਜੀ ਦੀ ਕਿਰਪਾ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ। ਅਸੀਂ ਆਨੇ ਆਂ, ਅੱਗੋਂ ਬੱਚੇ ਵੀ ਆਂਦੇ ਨੇ।
ਮਤਲਬ ਨਾਜ਼ੁਕ ਜਿਹੀਆਂ ਕਲੀਆਂ, ਇਹਨਾਂ ਨੂੰ ਜਿੱਧਰ ਨੂੰ ਮਰਜ਼ੀ ਮੋੜ ਲਓ, ਹਨਾ?
ਬਿਲਕੁਲ ਜੀ, ਬਿਲਕੁਲ।
ਕਿਹੜੀ ਜਗ੍ਹਾ ਤੋਂ ਵੀਰ?
ਅਸੀਂ ਅੰਮ੍ਰਿਤਸਰ ਤੋਂ ਲੋਕਲ ਹੀ।
ਇਹ ਦੇਖੋ, ਇਹ ਏਦਾਂ ਪਰਿਵਾਰ ਜਿਹੜੇ ਆ ਮੋਟਰਸਾਈਕਲਾਂ ਦੇ ਉੱਤੇ, ਇੱਕ ਇੱਧਰ ਬਾਬਾ ਜੀ ਆ ਰਹੇ ਆ, ਉੱਧਰ ਵੀਰ ਆ। ਜਿੱਧਰ ਨੂੰ ਵੀ ਤੁਸੀਂ ਇਸ ਵੇਲੇ ਨਿਗਾਹ ਕਰਨੀ ਹੈ, ਸਾਰੇ ਪਾਸੇ ਦੇਖੋ ਜੀ ਸੰਗਤ। ਇਸ ਵੇਲੇ ਅਸੀਂ ਪਿੱਛੇ ਆ ਗਏ ਹਾਂ ਬਹੁਤ ਗੁਰੂ ਘਰ ਤੋਂ, ਪਰ ਫੇਰ ਵੀ ਜਿਹੜਾ ਪੈਰ ਰੱਖਣ ਨੂੰ ਥਾਂ ਹੈ ਨਹੀਂਗਾ। ਇੱਧਰ ਆ ਵੀਰ ਜੀ ਵੀ ਇੱਧਰ ਆਏ ਆ, ਇੱਧਰ ਆਹ ਦੇਖੋ ਏਦਾਂ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ ਸਾਰੇ ਸੇਵਾ ਕਰਨ ਆਉਂਦੇ ਆ। ਅੱਜ ਇਹ ਜਿਹੜਾ ਉਤਸ਼ਾਹ ਆ ਇਸ ਵੇਲੇ ਤੁਹਾਨੂੰ ਬਾਬਾ ਜੀ ਦੇ ਸਥਾਨ ਦੇ ਉੱਤੇ, ਬਾਬਾ ਦੀਪ ਸਿੰਘ ਜੀ ਦੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਫਤਿਹ, ਵਾਹਿਗੁਰੂ।
ਮੱਥਾ ਟੇਕਣ ਚੱਲੇ ਜੀ?
ਹਾਂਜੀ, ਹਾਂਜੀ।
ਤੇ ਵੀਰ, ਇੰਨੀ ਸੰਗਤ, ਜਿੱਦਾਂ ਮਤਲਬ ਲੱਗਦਾ ਹੀ ਨਹੀਂ ਵੀ ਪੰਜਾਬ ਵਿੱਚ ਇੰਨੇ ਲੋਕ ਵੀ ਹੋਊਗੇ, ਅਸੀਂ ਕਦੇ ਇਕੱਠੇ ਨਹੀਂ ਦੇਖੇ।
ਬਹੁਤ ਸ਼ਰਧਾ ਬਾਬਾ ਦੀਪ ਸਿੰਘ ਦੀ ਤੇ ਬਹੁਤ ਸ਼ਰਧਾ ਲੋਕਾਂ ਦੀ ਹੈਗੀ ਆ। ਲੋਕੀ ਦੂਰੋਂ ਦੂਰੋਂ ਆਉਂਦੇ ਨੇ ਤੇ ਲੋਕਾਂ ਨੂੰ ਬਹੁਤ ਚਾਅ ਵੈ ਇਸ ਦਿਨ ਦਾ ਰਹਿੰਦਾ ਵੈ, ਹਰ ਸਾਲ ਹੁੰਦਾ ਵੈ। ਅੱਜ ਲੋਕਾਂ ਨੂੰ ਬਹੁਤ ਉਤਸ਼ਾਹ ਹੈਗਾ ਵੈ, ਤੁਹਾਡੇ ਸਾਹਮਣੇ ਆ। ਹੋਰ ਲੋਕੀ ਕਿੰਨੀ ਦੂਰ ਦੂਰ ਤੋਂ ਬਾਹਰ ਪਾਰਕਿੰਗ ਤੱਕ ਦੀ ਸੇਵਾ ਕਰਦੇ ਨੇ।
ਮੈਂ ਕਿਹਾ ਜੀ, ਪਤਾ ਨਹੀਂ ਕਿਹੜੀ ਕਿਹੜੀ ਸਟੇਟ ਤੋਂ ਕੌਣ ਕੌਣ ਆ ਗਿਆ ਜੀ।
ਹਾਂਜੀ, ਹਾਂਜੀ, ਹਾਂਜੀ।
ਪਤਾ ਹੀ ਨਹੀਂ ਜੀ, ਰੰਗ ਬੱਝੇ ਪਏ ਆ ਜੀ। ਇਹ ਇਸ ਵੇਲੇ ਬਾਬਾ ਜੀ ਦੇ ਸਥਾਨ ਦੇ ਉੱਤੇ ਜਿੱਧਰ ਨੂੰ ਵੀ ਤੁਹਾਨੂੰ ਸੰਗਤ ਦਿਖਾਲਦੇ ਆ, ਦੇਖੋ ਜੀ, ਸੰਗਤ ਹੀ ਸੰਗਤ ਆ। ਇਹ ਅਸੀਂ ਬਹੁਤ ਪਿੱਛੇ ਆ ਗਏ, ਪਰ ਫੇਰ ਵੀ ਸੰਗਤ ਦੇਖੋ ਤੁਸੀਂ ਕਿੰਨੇ ਉਤਸ਼ਾਹ ਦੇ ਨਾਲ ਇਸ ਵੇਲੇ ਬਾਬਾ ਜੀ ਦੇ ਸਥਾਨ ਦੇ ਉੱਤੇ। ਇੱਧਰ ਆ ਵੀਰ ਹੁਣਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੇਵਾ ਕਰਨਾ ਹੈ ਭਾਈ?
ਹਾਂਜੀ ਹਾਂਜੀ ਭਾਜੀ।
ਤੇ ਅੰਦਰ ਤਾਂ ਲੰਘ ਹੀ ਨਹੀਂ ਹੁੰਦਾ ਕਿ ਪਾਸੇ ਸੰਗਤ ਹੀ ਬਹੁਤ ਆ।
ਨਹੀਂ ਨਹੀਂ ਭਾਜੀ, ਬਹੁਤ ਸੰਗਤ ਹੈਗੀ ਜੀ ਇਸ ਟਾਈਮ।
ਚਲੋ ਦਰਸ਼ਨ ਮੇਲੇ ਸਹੀ।
ਦਰਸ਼ਨ ਮੇਲੇ।
ਜੋ ਬਾਬੇ ਨੇ ਭਾਗਾਂ 'ਚ ਲਿਖਤਾ।
ਜਿਹੜੇ ਭਾਗਾਂ 'ਚ ਜੋ ਲਿਖਿਆ ਹੋਇਆ ਉਹ ਮਿਲ ਜਾਣਾ ਆਪਾਂ ਨੂੰ। ਜਿੰਨੀ ਸੇਵਾ ਲਿਖੀ ਮਿਲ ਜਾਣੀ।
ਬਿਨ ਭਾਗਾ ਬਿਨ ਭਾਗਾ ਤੋਂ ਕੁਝ ਨਹੀਂ, ਪਰ ਬਾਬੇ ਨੇ ਜੇ ਦੇਣਾ, ਤੈਨੂੰ ਪਤਾ ਉਹਨੇ ਮੌਤ ਚ ਇਹਨੇ ਦੇ ਹੀ ਦੇਣਾ।
ਕੁਛ ਨਹੀਂ। ਦੇ ਦੇਣਾ ਆ।
ਇਹ ਇਸ ਵੇਲੇ ਉਤਸ਼ਾਹ ਇੱਧਰ ਆ ਸਾਰੇ। ਹਾਂਜੀ, ਸੇਵਾ ਕਰਨਾ ਜੀ?
ਹਾਂਜੀ।
ਕਿਹੜੀ ਜਗ੍ਹਾ ਤੋਂ?
ਆਪਾਂ ਇੱਥੇ।
ਲੱਗੇ ਹੋ?
ਹਾਂਜੀ।
ਅੰਦਰ ਜਾਏ?
ਨਹੀਂ, ਹਾਲੇ ਜਾਣਾ।
ਜਾਣਾ। ਕਿੰਨੇ ਵਜੇ ਤੱਕ ਚੱਲਣੀ ਹੈ ਸੇਵਾ?
12 ਵਜੇ ਤੱਕ।
12 ਵਜੇ ਤੱਕ। ਦੇਖੋ ਇਦਾਂ ਨੌਜਵਾਨ ਆ ਇੱਧਰ ਆ, ਵੱਡਾ ਵੀਰ ਇਹਦਾ। ਹਾਂਜੀ।
ਸੇਵਾ ਕਰਨ ਆਏ ਆ ਜੀ ਇੱਥੋਂ।
ਵੀਰ ਦੀ ਹਾਈਟ ਦੇਖੋ ਕਿੱਡੀ ਆ, ਮੈਂ ਤਾਂ ਤਾਂ ਨੂੰ ਮੇਰੀ ਧੌਣ ਦੁਖਣ ਨਾ ਲੱਗ ਪਵੇ। ਮਹਾਰਾਜ ਦੀ ਕਿਰਪਾ ਹੀ ਆ ਵੀ। ਇੱਥੇ ਆਏ ਭਾਈ?
ਇੱਥੇ ਲੋਕਲ ਹੀ ਆ ਜੀ।
ਅੰਦਰ ਸੇਵਾ ਕਰਨ ਚੱਲੇ?
ਹਾਂਜੀ।
ਠੀਕ ਹੈ ਜੀ, ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇਸ ਵੇਲੇ ਆ ਦੇਖੋ ਵੀਰ ਤੇ ਆ ਇੱਧਰ ਰੋਣ ਵੀ ਲੱਗ ਪਿਆ। ਇੱਧਰ ਆਓ। ਭਾਜੀ, ਰੋਣੇ ਕਾਤੇ ਆ? ਸੇਵਾ ਕਰਨ ਨਹੀਂ ਆਏ? ਰੱਛ ਦੇ ਕੇ ਲੱਗਦਾ ਘਬਰਾ ਗਿਆ, ਘਬਰਾ ਗਿਆ।
ਨਹੀਂ ਨਹੀਂ, ਉਹ ਚੀਜ਼ ਮੰਗਦਾ ਪਿਆ ਇਹ ਉਧਰ।
ਚੀਜ਼ ਲੈ ਦੇ ਯਾਰ, ਚੀਜ਼ ਲੈ ਦੇ।
ਚੀਜ਼ ਨਹੀਂ, ਉਹ ਵੱਡੀ ਕਾਰ ਮੰਗਦਾ ਪਿਆ ਜੀ।
ਜਹਾਜ਼ ਲੈ ਦੇ, ਬਾਬੇ ਨੇ ਇਹਨੂੰ ਜਹਾਜ਼ ਚੜਾ ਦੇਣਾ। ਕੋਈ ਨਹੀਂ, ਕੋਈ ਨਹੀਂ। ਇਹ ਇਸ ਵੇਲੇ ਜਦੋਂ ਨਿਆਣੇ ਜਦੋਂ ਆਉਂਦੇ ਆ ਨਾ, ਉਹ ਤੇ ਜਿੱਦ ਵੀ ਕਰਨ ਲੱਗ ਪੈਂਦੇ ਆ ਵੀ ਸਾਨੂੰ ਆਹ ਲੈ ਕੇ ਦਿਓ, ਆਹ ਲੈ ਕੇ ਦਿਓ। ਇਸ ਵੇਲੇ ਬਾਬਾ ਜੀ ਦੇ ਸਥਾਨ ਦੇ ਉੱਤੇ ਆ ਦੇਖੋ, ਜਿੱਧਰ ਨੂੰ ਵੀ ਨਿਗਾਹ ਮਾਰ ਦੋ, ਸੰਗਤ ਹੀ ਸੰਗਤ ਆ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਜੀ, ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।